ਚਾ ਸੋਹਣੇ, ਚਾ ਸੋਹਣਿਆ।
ਇੱਕ ਮਿੰਟ ਵੇਖ, ਬੁਰ ਬੁਰ ਕਰਦੀ ਰਹੀ। ਡਰਨ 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 ਡਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ ਠੀਕ ਠਾਕ? ਸਵਾਗਤ ਹੈ ਤੁਹਾਡਾ YouTube channel ਤੇ। ਅਸੀਂ ਜਾ ਰਹੇ ਹਾਂ ਹੋਸਪਿਟਲ।
ਧੁੰਦ ਵੇਖੋ ਤੁਸੀਂ, ਬੱਲੇ ਬੱਲੇ ਕਿੰਨੀ ਧੁੰਦ ਪਈ ਹੈ, ਕੁਛ ਨਹੀਂ ਲੱਭਣ ਡਿਆ ਵੇਖੋ।
ਬਹੁਤ ਜ਼ਿਆਦਾ ਧੁੰਦ ਪਈ ਹੈ, ਕਿਉਂਕਿ ਤੁਹਾਨੂੰ ਪਤਾ ਪਿੰਡਾਂ ਵਿੱਚ ਜ਼ਿਆਦਾ ਧੁੰਦ ਪੈਂਦੀ ਹੈ ਪੈਲੀਆਂ ਪੂਲੀਆਂ ਦਾ ਕਰਕੇ।
ਤਰੇਲ ਵੀ ਮੀਂਹ ਵਾਂਗੂ ਪੈਣ ਡਈ, ਮੀਂਹ ਵਾਂਗੂ। ਆਰਾਮ ਨਾਲ, ਆਰਾਮ ਨਾਲ। ਆਪਾਂ ਪਹੁੰਚ ਗਏ ਵਾਲੀ ਹੈਗਾ। ਮੈਂ ਗਿਆ ਫੋਟੋ ਕਾਪੀਆਂ ਕਰਾਉਣ ਕੰਡੇ ਕੰਡੇ ਇੱਧਰ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰ ਨੂੰ। ਉੱਥੇ ਟਾਈਮ ਬੜਾ ਲੱਗ ਗਿਆ ਸਾਨੂੰ ਹਸਪੀਟਲ ਦੇ ਵਿੱਚ। ਸਵੇਰ ਦੇ ਆਪਾਂ ਨਿਕਲੇ ਹਾਂ ਘਰੋਂ 9 ਵਜੇ ਦੇ ਤੇ ਟਾਈਮ ਹੋ ਗਿਆ ਵਾ ਹੁਣ 12:30, 1 ਦਾ। ਆਏ ਹਾਂ ਗਾਂਧੀ ਚੌਂਕ, ਖਲੋਤੇ, ਟ੍ਰੈਫਿਕ ਬੜੀ। ਅੱਜ ਤੇ ਆਪਾਂ ਨੂੰ ਟਾਈਮ ਬਹੁਤ ਲੱਗ ਗਿਆ ਹਸਪੀਟਲ 'ਚ ਤੇ ਉਧਰ ਦੀਪ ਹੁਣੀ ਉਡੀਕਣ ਡਏ ਆ ਵੀ ਗੁੜੀਆ ਦਾ ਸੈਲੀਬ੍ਰੇਟ ਕਰਨਾ ਬਰਥਡੇ। ਇੱਥੇ ਸਾਨੂੰ ਕਾਫੀ ਟਾਈਮ ਹੋ ਗਿਆ ਤੇ ਆਹ ਲੈਂਦਾ ਸੀ ਸਾਈਕਲ ਤੇ ਹੁਣ ਆਪਾਂ ਚੱਲੇ ਹਾਂ। ਲੈ ਇੱਥੇ ਇਹਦੇ ਉੱਪਰ ਆਹ ਛੱਤਰੀ ਜਿਹੀ ਲੱਗਣੀ ਤੇ ਆਹ ਹੈਂਡਲ ਆ ਮਗਰ, ਇਹਦੇ ਮਗਰ ਲੱਗਣ ਵਾਸਤੇ ਹਨਾ। ਫਿਰ ਜਿਵੇਂ ਵੀ ਉਹ ਮਤਲਬ ਅਗਲਾ ਚੱਕਾ ਉਹ ਆਹ ਹੈਂਡਲ ਦੇ ਸਿਰ 'ਤੇ ਕੰਮ ਕਰਦਾ ਹਨਾ। ਤੇ ਛੱਤਰੀ ਜਿਹੀ ਇਹਦੇ ਥੱਲੇ ਲੌਕ ਆ ਇੱਕ, ਇਹਦੇ ਥੱਲੇ ਇੱਦਾਂ ਕਰਕੇ ਇੱਦਾਂ ਖੋਲ੍ਹ ਕੇ ਵੀ ਪੈ ਜਾਂਦਾ ਤੇ ਆਹ ਸੀਟ ਵੀ ਘੁੰਮ ਜਾਂਦੀ ਇੱਦਾਂ, ਇਹਦੇ ਥੱਲੇ ਬਟਨ ਲੱਗਾ ਇਹਦੇ ਅਗਲੀ ਸਾਈਡ ਤੇ। ਤੇ ਆਪਾਂ ਹੋ ਗਏ ਤਿਆਰ, ਹੁਣ ਆਪਾਂ ਚੱਲੇ ਹਾਂ ਬਰਥਡੇ 'ਤੇ। ਕੰਮ ਹੀ ਬੜੇ ਆ ਸਾਨੂੰ ਤੇ।
ਛੇਤੀ ਹੋ ਗਈ।
ਆਪਾਂ ਵੀ ਤਿਆਰ ਹੋ ਗਏ, ਦਸਤਾਰ ਬੰਨ੍ਹੀ ਆਪਾਂ।
ਧੁੰਦ ਦੇਖੋ ਕਿੰਨੀ ਪੈ ਗਈ, ਫੇਰ ਜ਼ਿਆਦਾ ਪੈ ਗਈ ਧੁੰਦ। 5-6 ਵਜੇ ਦਾ ਟਾਈਮ ਹੋ ਗਿਆ ਵਾ ਸ਼ਾਮ ਦਾ। ਹਾਂਜੀ, ਅਸੀਂ ਹੁਣ ਉਧਰ ਘਰੇ ਜਾ ਰਹੇ ਹਾਂ। Hargun ਦਾ ਬਰਥਡੇ ਅੱਜ ਤੇ ਵੈਸੇ ਤਾਂ ਟਾਈਮ ਨਾਲ ਜਾਣਾ, ਫਿਰ ਅਸੀਂ ਉਧਰ ਹੋਸਪਿਟਲ ਚਲ ਗਏ, ਉਹ ਵੀ ਜ਼ਰੂਰੀ ਸੀ ਕੰਮ।
ਲੇਟ ਬੜੇ ਹੋ ਗਏ ਅੱਜ ਸਾਨੂੰ।
ਤੇ ਹੁਣ ਇੱਧਰ ਜਾਣ ਡੇ, ਦੋ ਚਾਰ ਵਾਰ ਫੋਨ ਆ ਗਿਆ ਮੰਮੀ ਦਾ, ਦੀਪ ਦਾ ਆ ਗਿਆ ਫੋਨ, ਇਹ ਤਾਂ ਹੁਣ ਜਾਂਦੇ ਪਏ ਆ ਘਰ। ਗੱਡੀ ਲਵਾਉਣ ਡਿਆ ਵਾ ਦੀਪ।
ਕੇ ਘੁਮਾ ਦਿਓ ਭਾਜੀ। ਦੂਜੇ ਰੋਹ ਨੂੰ, ਦੂਜੇ ਰੋਹ ਨੂੰ, ਦੂਜੇ ਰੋਹ ਨੂੰ ਚੱਕੇ ਘੁਮਾਓ। ਹਾਂ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਆਹ ਸ਼ੀਸ਼ੇ 'ਚ ਵੇਖ ਕੇ ਨਾ ਗੱਡੀ ਨੂੰ ਬੈਕ ਜਾਣ ਦਿਓ, ਜਾਣ ਦਿਓ, ਬੈਕ ਬੈਕ ਜਾਣ ਦਿਓ।
ਕਿੰਨਾ ਸੋਹਣਾ ਲੱਗਣ ਡਿਆ ਟੌਰ ਵੇਖਦੀ।
ਪਹਿਲਾਂ ਨਹੀਂ ਸਿੱਧੀ ਕਰਨੀ, ਜਦੋਂ ਮੈਂ ਆਖਾਂਗਾ ਉਦੋਂ ਸਿੱਧੀ ਕਰਿਓ। ਜਾਣ ਦਿਓ ਬੈਕ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਸਿੱਧੀ ਕਰੀ।
ਗੱਡੀ ਲਾਤੀ ਇੱਧਰ, ਗੱਡੀਆਂ ਅਲੱਗ ਅਲੱਗ ਬਹੁਤ ਲੱਗੀਆਂ ਕਿਉਂਕਿ ਫਿਰ ਦੀਪ ਨੇ ਲਵਾਤੀ ਗੱਡੀ ਇੱਧਰ ਕਰਤੇ ਕਰਤੇ।
ਸ਼ੀਸ਼ੇ ਕਰਤੇ ਨਾ ਤਾਂ।
ਲੈ ਵੀ ਦੀਪ ਦੀ ਟੌਰ ਅੱਜ। ਹਾਂ,
ਬਰਥਡੇ ਦੀਆਂ ਵਧਾਈਆਂ ਜੀ ਤੁਹਾਨੂੰ।
ਤੈਨੂੰ ਬਹੁਤ ਬਹੁਤ। ਹੋਰ ਠੀਕ ਠਾਕ? ਸਰਪ੍ਰਾਈਜ਼ ਤੇਰਾ ਗੱਡੀ 'ਚ ਰੱਖਿਆ ਸਰਪ੍ਰਾਈਜ਼ ਅਸੀਂ, ਵੇਖ ਲਾ ਅਜੇ।
ਠੰਡ ਬਹੁਤ ਹੈ।
ਆਹੋ, ਅਜੇ ਨੀ ਦੇਣਾ, ਦੇਣਾ ਹੀ ਨਹੀਂ ਤੇ।
ਅੱਛਾ,
ਤਾਂ ਵਾਪਸ
ਵੇਖ ਲਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਾਈਮ ਹੋ ਗਿਆ 6 ਦਾ। ਸਤਿ ਸ੍ਰੀ ਅਕਾਲ। ਲੈ ਅਸੀਂ ਆਖਿਆ ਤਿਆਰ ਹੋ ਕੇ ਬੈਠੇ ਹੋਣੇ ਆ, ਪਰ ਨਾ।
ਹਲੇ ਕੰਮ ਵਾਲੇ ਬਣੇ।
ਮੈਂ ਤਿਆਰ ਕਣੀ, ਮੇਨ ਬੰਦਾ ਤੇ ਤਿਆਰ ਕਣੀ।
ਉਹ ਲੈ, ਜਿਹਦਾ ਬਰਥਡੇ ਉਹਦੇ ਤਿਆਰ ਹੀ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਠੀਕ ਠਾਕ?
Hargun, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਇਆ ਤੂੰ ਜਰਾਬ ਪਾਈ ਆ।
ਆਹੋ, ਠਰਦੇ ਨਹੀਂ ਆਵੇ। ਬਾਏ ਬਾਏ, ਪਹਿਲਾਂ ਭੂਆ ਜੀ ਨੂੰ ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਬੂ ਜੀ, ਤੁਹਾਨੂੰ ਲੱਖ ਲੱਖ ਵਧਾਈਆਂ।
ਕਾਕੇ ਵਧਾਈਆਂ ਕਿਉਂ ਨਹੀਂ।
ਬੜਾ ਸੋਹਣਾ ਕੋਟ ਪਾਇਆ।
ਹੋਰ ਦੀਪੂ, ਠੀਕ ਠਾਕ?
ਬਹੁਤ ਵਧੀਆ, ਤੁਸੀਂ ਸੁਣਾਓ? ਟਾਈਮ ਜਰਾ ਬਹੁਤ ਲਾਤਾ ਤੁਸੀਂ ਹੈਂ।
ਲੇਟ ਹੀ ਬੜਾ ਹੋ ਗਿਆ, ਹਸਪੀਟਲ 'ਚ ਬੜਾ ਟਾਈਮ ਲੱਗ ਗਿਆ।
ਦੇਖਣ ਦੇ ਬੜੇ ਚਿਰ ਦੇ, ਸੱਚੀ ਬੜੇ ਚਿਰ ਦੇ ਆ। ਉਹ ਤੁਹਾਡਾ ਕਰਕੇ ਮੈਂ ਰੁਕਿਆ ਵਾਂ ਕਿ ਉਹਨੇ ਚਿਰ ਨੂੰ ਥੋੜਾ ਡੈਕੋਰੇਸ਼ਨ ਕਰਕੇ ਵੀਰ ਬੜੇ ਚਿਰ ਦੀ ਚਲ ਗਿਆ, ਤੁਹਾਨੂੰ ਦਿਖਾਵਾਂ, ਡੈਕੋਰੇਸ਼ਨ ਦਿਖਾਵਾਂ।
ਅੱਛਾ।
ਮੈਂ ਗੁਬਾਰੇ ਗੁਬਾਰੇ ਲਾ ਕੇ ਹੁਣ ਤੇ ਗੁਬਾਰੇ ਵਿਚਾਰੇ ਤਰਲੇ ਲੈਣ ਦੇ ਨਹੀਂ ਆਇਆ ਨਹੀਂ।
ਅੱਛਾ।
ਭਾਜੀ, ਪਾਣੀ ਪੀਓਗੇ ਗਰਮ?
ਨਾ, ਹਾਂ, ਦੇ ਦੋ। ਉਹ ਲੈ।
ਥੋੜਾ ਜਿਹਾ ਗਰਮ।
ਆਹ ਵਧੀਆ ਕੰਮ ਕੀਤਾ, ਮੇਰੀ ਮਨਪਸੰਦ ਆ। ਆ ਲੈ ਵੀ
ਘਰੇ ਨੀ ਭਾਜੀ,
ਆਟੋ ਆਟੋ ਵਧੀਆ ਲੈ।
ਲਿਆਂਦੀ ਕਿ ਨਹੀਂ? ਠੀਕ ਹੈ।
ਨਹੀਂ, ਠੀਕ ਹੈ, ਬੜੀ ਵਧੀਆ ਆ। ਲੌਕ ਲੱਗਾ, ਕੈਚਰ ਵਾ। ਅੱਛਾ।
ਆਹ ਵੀ ਤੇਜ਼ ਲਵਾਏ ਆ।
ਨਹੀਂ, ਵਧੀਆ।
ਗੁੜੀਆ ਮੈਂ ਖੋਲ੍ਹਿਆ।
ਕਿਆ ਰਹਿ ਗਿਆ ਨਾ?
ਇੱਕ ਚੀਜ਼ ਹੋਰ ਨਵੀਂ ਆਈ ਤਾਂ ਅਜੇ ਤੁਹਾਡਾ ਧਿਆਨ
ਉਹ ਲੈ, ਆ ਵੀ ਵਧੀਆ ਚੀਜ਼ ਅੱਜ ਵਧੀਆ ਕੀਤਾ ਜੀ।
ਠੀਕ ਹੈ ਨਾ?
ਵਧੀਆ, ਬਹੁਤ ਸੋਹਣਾ।
ਇਹ ਮਤਲਬ ਪਲਾਈ ਦਾ ਆ, ਉਹ ਗੱਤੇ ਵਾਲਾ ਨਹੀਂ।
ਨਹੀਂ, ਠੀਕ ਆ, ਵਧੀਆ। ਲੌਕ ਲੱਗਾ, ਲੌਕ ਲੌਕ ਰਹਿਣ ਦੇ।
ਆਹ ਲੌਕ ਲੱਗਾ, ਸਿੰਗਲ ਲੌਕ ਲਾਇਆ, ਡਬਲ ਲਾਇਆ ਨਹੀਂ ਇਹਨਾਂ ਨੇ।
ਵਧੀਆ। ਆਹ ਵੀ ਡੈਕੋਰੇਸ਼ਨ ਬੜੀ ਵਧੀਆ ਕੀਤੀ ਹੈ। Hargun, happy birthday. Cake ਉਹ ਹੀ ਆ।
ਉਹ ਤਾਂ ਬਾਹਰ ਆ ਗਏ, ਸਿੰਗਲ ਭਾਜੀ ਹੁਣ ਡਬਲ।
ਸੋਹਣੀ ਕਰਕੇ ਗਿਆ।
ਉਹ ਜਦੋਂ ਆਵੇ ਸਿੰਗਲ ਸੀ ਨਾ ਤਾਂ ਬਾਹਰ ਹੁੰਦਾ ਸੀ।
ਨਹੀਂ, ਵਧੀਆ।
ਠੀਕ ਆ, ਓਕੇ ਹੋ ਗਿਆ।
ਬਹੁਤ ਵਧੀਆ। ਵਧਾਈਆਂ ਨਾਲ ਇਹਦੀਆਂ ਵੀ ਤੇ ਇਹਦੀਆਂ ਵੀ ਤੇ ਬਰਥਡੇ ਦੀਆਂ ਵੀ।
ਆ ਯਾਰ, ਤੁਹਾਨੂੰ ਬਹੁਤ ਜ਼ਿਆਦਾ ਕਰਤਾ ਥੋੜਾ ਬਹੁਤ, ਠੀਕ ਆ।
ਬੜੀ ਵਧੀਆ ਕਰਕੇ ਗਿਆ ਡੈਕੋਰੇਸ਼ਨ।
ਸੋਹਣੀ।
ਸੋਹਣੀ ਕੀਤੀ ਹੈ ਹਨਾ। ਤੇ ਇੱਥੇ ਰੱਖ, ਕੱਟੋ ਕੇਕ ਫਿਰ ਇਹਦੇ ਤੇ।
ਇੱਥੇ ਕੱਟ ਲਈਏ, ਠੀਕ ਹੈ ਨਾ ਇੱਥੇ?
ਇੱਥੇ ਠੀਕ ਨਾਲ ਉੱਚੇ ਦਾ ਉੱਚਾ ਨਾਲ।
ਨਾਲੇ ਪਤਾ ਕੀ ਗੱਲ ਹੈ, ਪ੍ਰੋਪਰ ਹੁੰਦਾ ਫਿਰ ਕਟਿੰਗ ਹੋ ਜੂਗੀ ਸਾਰੇ।
ਸਹੀ।
ਸਾਰੇ ਕੁੱਬੇ 'ਚ ਹੋਣਾ ਪੈਂਦਾ ਯਾਰ।
ਨਹੀਂ, ਸਹੀ, ਵਧੀਆ। ਤੇ ਇਹਨੂੰ ਇੱਥੇ ਢੋ ਲਾਤੀ ਨਵੀਂ।
ਆਓ ਤੁਹਾਨੂੰ ਹੋਰ ਵਿਖਾਈਏ ਹੁਣ।
ਇੱਥੋਂ ਚੱਕ ਕੇ ਢੋ ਇੱਧਰ ਲਾਤੀ ਹੈ।
ਇੱਧਰ ਉਹਦੀ ਢੋ ਜਿਹੜੀ ਇੱਧਰ ਕਰਤੀ ਹੈ।
ਚਲੋ ਵਧੀਆ, ਆ ਗਈ ਸੈੱਟ ਨਾ।
ਹੋਰ ਹੋਰ ਸੈਟਲਮੈਂਟ ਜਿਹਾ ਹੋ ਗਿਆ। ਆਹ ਕੈਟਲ ਲਿਆਂਦੀ ਜਿਹੜੀ ਉਦੋਂ ਟੁੱਟ ਗਈ ਨਹੀਂ ਪਲਾਟ ਦੇ ਵਿੱਚ।
ਆਹੋ ਆਹੋ।
ਚਾਹ ਖੜਦੇ, ਨਵੀਂ ਲਿਆਂਦੀ ਮੰਮੀ ਨੇ, ਕਹਿੰਦੇ ਫੇਰ ਕੰਮ ਹੋ ਜਾਂਦਾ ਯਾਰ।
ਆਹੋ, ਲੈ ਵੀ ਪਕੌੜੇ ਆ ਗਏ। ਆ ਜਾ ਵੀ, ਆ ਜਾ ਦੀਪ।
ਚਾਹ ਕੱਪਾਂ 'ਚ ਤਾਂ ਨਹੀਂ ਜੇ ਦਿੱਤੀ ਭਰਾਵਾ, ਗਲਾਸੀ ਦੇ ਵਿੱਚ ਥੋੜਾ।
ਹੱਥ ਠੰਡੇ, ਹੱਥ ਗਰਮ ਹੋ ਜਾਂਦੇ ਸਾਡੇ, ਹੱਥ ਠੰਡੇ ਨਹੀਂ।
ਇਹ ਉਹ ਯਾਰ ਠੰਡੀ ਨਹੀਂ ਹੁੰਦੀ ਚਾਹ ਗਲਾਸੀਆਂ 'ਚ, ਕੱਪਾਂ 'ਚ ਹੋ ਜਾਂਦੀ, ਜਲਦੀ ਹੋ ਜਾਂਦੀ। ਨਾਟਕ ਵੇਖ ਲੱਗਾ।
ਤਿਆਰ ਹੋ ਜਾ, ਤਿਆਰ। ਅਸੀਂ ਪਹਿਲਾਂ ਤਿਆਰ ਹੋ ਕੇ ਵੀ ਆ ਗਏ, 5 ਮਿੰਟ ਚ ਤਿਆਰ ਹੋ ਕੇ ਆ ਗਏ ਅਸੀਂ।
ਪਕੌੜੇ ਖਾਓ, ਅੱਜ ਪਾਲਕ ਵਾਲੇ ਆਉਣੇ।
ਉਹ ਖਾਣੇ ਜਾਂ ਸੌਸ ਜਾਂ ਕੀ ਆਖੀਦਾ?
ਨਾ।
ਕਹਿੰਦੇ ਉਹ ਖਾਣਾ ਸੌਸ।
ਕਰਨਾ ਖਾ ਲਾ।
ਤੈਨੂੰ ਲੈ ਲਓ ਹੀਟਰ।
ਨਾ।
Hargun, Hargun,
ਉਹ ਉਧਰ।
ਵਾਏ,
ਤਿਆਰ ਹੋ, ਤਿਆਰ, ਫਿਰ ਕੇਕ ਕੱਟੀਏ। ਤਿਆਰ ਨਹੀਂ ਹੁੰਦੇ?
ਚਲੋ ਪੀਲੀ ਟੋਪੀ ਪਾ ਕੇ ਕੱਟਣਾ ਵੀਰ ਤੇ ਨਹੀਂ। ਤੁਹਾਨੂੰ ਮੈਂ ਦੱਸਾਂ, ਉਹ ਡੈਡੀ ਹੁਣਾਂ ਗਿਫਟ ਲੈ ਕੇ ਦਿੱਤਾ ਆ। ਇਹਦੇ ਮਤਲਬ ਕੱਪੜੇ ਕੁਪੜੇ ਆ ਜਾ ਕਰਨਗੇ ਨਾ। ਉਦਾਂ ਸੰਦੀਪ ਕਹਿੰਦੀ ਸੀ ਅਲਮਾਰੀ ਲੈ ਆਈਏ, ਤੇ ਅਸੀਂ ਫਿਰ ਸੋਚਿਆ ਵੀ ਯਾਰ ਇੱਕ ਚੀਜ਼ ਤੋਂ ਦੋ ਕੰਮ ਲੈਣੇ, ਨਾਲੇ ਕੱਪੜੇ ਪ੍ਰੈਸ ਹੋ ਜਾਇਆ ਕਰਨਗੇ, ਨਾਲੇ ਇਹਦੀ ਅਲਮਾਰੀ ਵਾਲਾ ਸਿਸਟਮ ਹੋ ਜਾਊ ਕੱਪੜੇ ਰੱਖਣ ਵਾਲਾ।
ਅੱਛਾ, ਬਿਲਕੁਲ ਬਿਲਕੁਲ, ਵਧੀਆ। ਨਹੀਂ ਸਹੀ ਆ,
ਠੀਕ ਨਹੀਂ ਵੈਸੇ? ਤੇ ਇਹ ਡੈਡੀ ਹੁਣਾਂ ਲਿਆਂਦਾ ਸੋਲ ਕੋ।
ਨਹੀਂ ਸਹੀ ਆ। Hargun, ਕੀ ਵੇਖਣ ਡਈ ਆ? ਬੜੀ ਵਧੀਆ ਡਰੈਸ ਪਾ ਲਈ,
ਕੋਟੀ ਵੀ ਪਾਈ ਬਹੁ।
ਡਿੱਗਦੀ ਜਾਣ ਡਈ ਤੂੰ। ਆ ਟੋਪੀ ਤੇ ਪਾ ਲੈ, ਟੋਪੀ,
ਉਹਨੇ ਕਿਹਾ ਡਾਕਟਰ ਨੇ।
ਟੋਪੀ।
ਉਹ ਚ ਟੋਪੀ ਲੈ ਕੇ ਪਾ ਦੇ ਇਹਨੂੰ ਲਿਫਾਫੇ।
ਬਸ ਤੁਸੀਂ ਮੌਕੇ ਤੇ ਕੰਮ ਕਰਿਆ ਕਰੋ। ਇਹਨੇ ਗੈਸਟ ਘਰੇ ਆਇਆ ਤੇ ਸਾਰਾ ਸਮਾਨ ਬੰਦਾ ਲਿਆ ਕੇ ਰੱਖੇ ਨਾ।
ਮੈਂ ਕਿਹਾ ਚੱਲ ਗੈਸਟ ਨੂੰ ਮਸਾ ਠੰਡ ਵਿਖਾਈਏ ਬਾਹਰ ਦੀ। ਡੈਡੀ ਕਹਿੰਦਾ ਸਟਾਰਟ ਨਹੀਂ ਹੁੰਦਾ।
ਚੱਲ
ਡੈਡੀ ਕਹਿੰਦਾ ਚੋਕ ਲਾ। ਮੈਂ ਉਹ ਕੈਂਟੀਨ ਕਹਿੰਦੇ ਕੋਚ ਲਾ।
ਆਪਾਂ ਚੱਲੇ ਬਾਜ਼ਾਰ, ਗੁੜੀਆ ਦਾ ਕੇਕ ਲੈ ਕੇ ਆਉਣਾ, ਲੈ ਆਈਏ। ਧੁੰਦ ਕਾਫੀ ਪੈ ਗਈ ਬਾਹਰ ਵੇਖੋ,
ਓਏ
ਜਿੱਥੇ ਰਸ਼ ਜ਼ਿਆਦਾ ਨਾ ਉੱਥੇ ਧੁੰਦ ਘਟ ਜਾਂਦੀ ਹੈ।
ਆ ਉੱਥੇ ਘਟ ਜਾਂਦੀ, ਸਹੀ ਗੱਲ ਆ। ਰਸ਼ ਪਵਾ ਦੀ ਗੱਲ ਕਰੋ ਸਾਰੇ ਬੰਦੇ।
ਹੈਂ ਉਹਨਾਂ ਹੁਣ ਸ਼ਹਿਰ ਦੀਆਂ ਛੋਟੀਆਂ ਗਲੀਆਂ। ਆਪਾਂ ਗਏ ਗੁਰਦੁਆਰਾ ਸਾਹਿਬ। ਵਾਹ। ਹੁਣ ਪਹੁੰਚੇ ਆਪਾਂ ਬੇਕਰੀ 'ਚ। ਕੇਕ ਆਹੀ ਤਿਆਰ ਹੋਏ ਪਏ ਆ ਦੋ ਤਿੰਨ, ਤੇ ਆਪਾਂ ਆਰਡਰ ਦੇਤਾ ਤਿਆਰ ਹੋਣ ਵਾਸਤੇ।
ਬਾਹਰ ਆ ਬਲੈਕ ਕਿਦਾਂ ਦਾ ਇਹ ਕੀ ਸ਼ਾਈਨਿੰਗ, ਇਹ ਵੱਖ ਵੱਖ ਵੈਰਾਈਟੀ ਕੀ ਮਤਲਬ?
ਵੱਖ ਵੱਖ ਫਲੇਵਰਾਂ ਦਾ, ਵੱਖ ਵੱਖ ਕਲਰ ਦਾ ਨਿਕਲਣਾ ਵਿੱਚੋਂ। ਬਲੈਕ ਵਾਲੇ ਚ ਵਿੱਚੋਂ ਇਸ ਤਰ੍ਹਾਂ ਜਿੱਦਾਂ ਬਣੇ ਨਾ ਤਾਰੇ ਜਿਹੇ ਆਹ ਨਿਕਲਣੇ ਉਹਦੇ ਵਿੱਚੋਂ।
ਅੱਛਾ, ਆਹ ਚਮਕੀਲੀ ਜਿਹੜੀ ਬਣੀ ਇਦਾਂ ਦੀ ਨਿਕਲਦੀ ਆ। ਹਾਂ ਹਾਂ, ਸਮਝ ਗਿਆ।
ਵੱਖਰਾ ਵੱਖਰਾ ਲੱਲਾ ਨਾ, ਇੱਕ ਆਹ ਲੱਲਾ ਤੇ ਇੱਕ ਉਹ ਲੱਲਾ।
ਇਹਦੇ ਵਿੱਚੋਂ ਇਹ ਆਹ ਲੈ ਲਈਏ, ਬਲੈਕ ਲੈ ਲਈਏ।
ਠੀਕ ਆ,
ਆਹ ਖੱਡੋ ਖੋਲੋ ਯਾਰ।
ਤਾਜ ਭਾਈ ਤਾਂ ਨਾਲ ਹੀ ਕੇਕ ਦੇ ਮੈਂ ਦੇ ਦੇਣਾ। ਤਾਜ ਮੇਰੇ ਕੋਲ ਖਤਮ ਹੋਇਆ, ਮੈਂ ਮੰਗਵਾ ਲੈਣਾ।
ਨਹੀਂ ਲੱਭਾ ਤਾਜ ਵੀ, ਚਲੋ ਰਾਹੋ ਲੈ ਜੀ ਦੋਵੇਂ।
ਆ ਦੋਨੋਂ ਦੇ ਦਿਓ ਯਾਰ, ਚੱਲ ਜਾਣਗੇ ਨਾ ਹੋਣਗੇ।
ਹਾਂਜੀ ਹਾਂਜੀ, ਤਾਂ ਹੀ ਫਿਰ ਤਾਂ ਵੀ ਇਹਦੇ ਆਏ ਆ।
ਅੱਛਾ ਅੱਛਾ, ਨਹੀਂ ਠੀਕ ਹੈ। ਆ
Hargun, Hargun ਆ ਬੜੀ ਮੈਚ ਕੀਤੀ ਟੋਪੀ ਟਾਪੀ ਨਾਲ ਅੱਜ। ਤੇਰੇ ਨਾਲ ਮੈਚ ਵੀ ਟੋਪੀ ਹੈ Hargun ਦੀ।
ਓਹੋ ਬਾਤ।
ਆ ਛੱਤ ਤੇ ਵੀ ਕੀਤੀ ਡੈਕੋਰੇਸ਼ਨ, ਇਹ ਆਪਾਂ ਧਿਆਨ ਨਹੀਂ ਮਾਰਿਆ।
ਉਹਦੇ ਵੀ ਮਰ ਜਾਣਾ ਅੱਗੇ।
ਕਿੱਥੇ Hargun ਦੀ ਫੋਟੋ? ਆਓ ਆ ਜਿਹੜੀ
ਸਾਰਿਆਂ ਨੂੰ ਜਿਹਨੂੰ ਦੇ ਕੇ ਆਪੇ ਲੱਗਣੀ ਆ।
ਹਾਂਜੀ,
ਆਂਦੀ Hargun ਦੀ ਫੋਟੋ ਆ।
ਆ ਲੈ, ਇਹ ਹਵਾ ਹੀ ਘਟ ਗਈ ਇਹ ਚ ਤਾਂ, ਕਮਜ਼ੋਰੀ ਆ ਗਈ।
ਸਾਰੇ ਸਲਾਹ ਮਸ਼ਵਰਾ ਕਰਨ ਦੇ, ਕੇਕ ਨਹੀਂ ਆਇਆ ਅਜੇ ਤੱਕ।
ਲੈ ਅੱਜ ਵੀ ਯਾਰ ਨਵੀਂ ਕੋਟੀ ਪਾ ਲਈ ਸੀ ਆਪਣੀ।
ਕੇਕ ਲਿਆਂਦਾ ਵਾ, ਕਵਰ ਕੀਤਾ ਅਖਬਾਰ 'ਚ, ਡੱਬਾ ਸਾਨੂੰ ਮਿਲਿਆ ਨਹੀਂ ਕੋਈ। ਗੈਸਟ ਵੀ ਆ ਗਏ ਸਾਰੇ। ਹੈਂ, ਉੱਚਾ ਤਾਂ ਨਹੀਂ ਨਾ ਆਇਆ ਫਿਰ ਡੱਬੇ 'ਚ, ਉਹਦੇ ਵਾਲ ਖਰਾਬ ਹੁੰਦੇ ਸੀ ਗੁੜੀਆ ਦੇ।
ਉੱਚਾ ਬਣਾਇਆ। ਗੁੜੀਆ ਵਾਲਾ ਬਣਾਇਆ।
ਹਾਂਜੀ, ਬਣਾ ਦੀ ਜਦੋਂ
ਰਿੰਗ ਲਾਈਟ ਵੀ ਲਾਤੀ।
1x ਤੇ ਰਹਿਣਾ ਨਹੀਂ ਨਾ, 1x ਤੇ ਕੁੜੀ ਤਾਂ 1x ਬਣਾ ਦੀ ਭਾਈ ਦਾ ਇਦਾਂ ਸ਼ੁਰੂ ਹੋਣ ਲੱਗਾ
ਕੇਕ ਕਰੋ ਚੈੱਕ ਪਹਿਲਾਂ ਕੇਕ।
ਜਿਹੜਾ ਬਣਾਉਣਾ ਸ਼ੌਕ ਹੈ ਸਿਨੇਮੈਟਿਕ।
ਸੀ। ਨਹੀਂ, ਉਹ ਨਹੀਂ ਚਲਾਉਣਾ, ਉਹ ਨਹੀਂ ਚਲਾਉਣਾ ਇਹਦੇ ਵਿੱਚ।
ਮੇਰੇ ਖਬਰਾਂ ਲੱਗੀਆਂ ਸਪੈਸ਼ਲ।
ਬੈਟਰੀ ਮਾੜੀ ਆ, ਚੁੱਕਣਾ ਇਹਨੂੰ ਨਹੀਂ।
ਕਰੋ ਸਿੱਧਾ ਇਹਨੂੰ
ਤੇ ਫੋਟੋਆਂ ਵੀ ਖਿੱਚਣੀ ਵੀ ਖਿੱਚਣੀ ਜਦੋਂ ਵੀਡੀਓ ਚਾਲੂ ਕਰੀ ਦੀ ਨਾ ਇਦਾਂ ਇਦਾਂ ਭਾਈ ਮੈਂ ਤੇ ਸੰਦੀਪ ਗਿਆ, ਇਦਾਂ ਵੀ ਖਿੱਚੀ ਜਾਈ, ਇਦਾਂ
ਮੰਮੀ ਡੱਬੀ।
ਤੇ ਖੋਲੋ ਇਹਨੂੰ।
ਇਦਾਂ ਮੈਂ ਖਿੱਚੀ। ਆਜੋ ਆਜੋ ਆਜੋ
ਪਹਿਲਾਂ ਖੋਲੋ ਕੇਕ ਤੇ ਖੋਲੋ, ਦੇਖੀਏ ਕਿੱਦਾਂ ਦਾ ਕਰਵਾਇਆ।
ਮੰਮੀ, ਆ ਜਾਓ ਵੀ ਕੇਕ ਤੇ ਵੇਖ ਲਓ ਤੁਸੀਂ, ਥੋੜਾ ਅੱਗੇ ਹੋ। ਆ ਜਾਓ ਮੰਮੀ, ਹਾਂ ਜਾਂ ਉਹਨਾਂ ਨੂੰ ਫੜਾ ਦਿਓ, ਤੁਸੀਂ ਫੜਾ ਦਿਓ, ਤੁਸੀਂ ਵੀ ਆਓ ਯਾਰ ਨਾਲ ਨਾਲ।
ਨਹੀਂ ਕੋਈ ਨਹੀਂ, ਤੇ ਆਹ ਤੇ ਖੋਲੋ।
ਲਾ ਦੇ ਯਾਰ।
ਧਿਆਨ ਨਾਲ ਸਿਰ ਸੁਰ ਨਾ ਮਿੱਧਿਆ ਜਾਵੇ ਇਹਦਾ। ਇੱਥੇ ਪੈਨ ਲਾਈ ਉਹਨਾਂ ਨੇ ਪੈਨ।
ਪੈਨ ਲੱਗੀ, ਇੱਕ ਮਿੰਟ, ਰੁਕ ਜਾ ਰੁਕ ਜਾ ਰੁਕ ਜਾ। ਠੀਕ ਹੈ, ਠੀਕ ਹੈ
Hargun ਹਾਂਜੀ ਸੌਂ ਲਿਆ।
ਭਾਜੀ, ਠੀਕ ਹੈ, ਬਣਿਆ ਹੋਇਆ ਹਰ ਗੁਣ ਲਈ
ਚਲੋ
ਇੱਧਰ ਦੇਖ ਜਾਣੇ, ਇੱਧਰ ਦੇਖ।
ਉਦਾਂ ਲਾ ਇਹਨੂੰ ਕਰਨਾ ਕਰਨਾ ਇਧਰ ਨੂੰ ਨਾਲ ਬਣਾਓ ਮਾੜਾ ਜਿਹਾ, ਇਧਰ ਨੂੰ ਕਿਰਨ ਨੂੰ ਪੂਰਾ ਕਰੋ ਯਾਰ, ਪੂਰਾ
ਨਹੀਂ, ਕੇਕ ਨਹੀਂ ਗਾ, ਦੂਜਾ ਪਲਾਸਟਿਕ।
ਸੁੱਤੀ ਉੱਠੀ ਨਾ ਫੇਰ।
ਇੱਕ ਇੱਕ ਲਾ ਲਓ।
ਤਿੰਨ ਹੀ ਇੱਧਰ ਲਾ ਦੇ ਬਸ, ਬਹੁਤ ਆ ਯਾਰ, ਦੋ ਹੀ ਠੀਕ ਹੈ। ਇਹ ਇੱਥੇ ਕਰ ਲਓ ਬਸ, ਉਧਰ ਨੂੰ ਲੈ
ਸਪਾਰਕਲ ਲੈਣਾ।
ਨਹੀਂ, ਅੱਜ ਮੈਂ ਸਹੀ ਲੈਂਦੇ ਵੈਸੇ।
ਯਾਰ, ਤੋਂ ਨੇ ਲੰਮਕ ਜਾਣਾ ਇਦਾਂ ਲਾ ਦਈਏ ਦੋਨੋਂ ਹੀ ਨਾ, ਦੋਨੋਂ ਲਗਾ ਲੈਣੇ, ਨਹੀਂ ਚਲਾਵਾਂਗੇ।
ਵਾਰੀ ਵਾਰੀ ਕਰਕੇ ਚਲਾ।
ਕੋਈ ਨਾ ਕੋਈ ਨਾ ਕੋਈ ਨਾ।
ਫੜਾਓ ਨਾ, ਸਰਗੁਣ ਫੜਾਓ, ਪਹਿਲਾਂ ਮਾਰ ਦੇਣੇ, ਕੱਟਣਾ ਹੈ ਨਹੀਂ।
Birthday to
ਹਾਏ, ਉਹ ਡਰ
happy birthday.
ਸਾਰੀਆਂ ਗਲੀਆਂ ਮਾਰਨ ਦੇ।
ਕੋਈ ਨਾ, ਮੋਮਬੱਤੀਆਂ ਜਗਾਈ ਨੀ, ਮੋਮਬੱਤੀਆਂ ਛੋਟੀਆਂ ਜਗਾਓ ਨਾ, ਚੀਚੀ ਤੇ ਖਾਓ, ਤਾੜੀਆਂ ਮਾਰ ਕੇ ਸਾਰੇ।
Hargun
ਚੀਚੀ ਤੇ ਲਾ ਦੋ, ਨਹੀਂ ਤੇ ਲਾ ਦੇ।
ਐਸ ਵੇਲੇ ਲੈ ਕੇ ਆਏ ਹਾਂ।
ਗਲਤ ਲਾ ਗਈ, ਗਲਤ ਲਵਾ।
ਆ ਵੈਲ
Hargun ਇੱਧਰ ਦੇਖੋ।
ਇੱਧਰ ਵੇਖੋ, ਇੱਧਰ ਆ।
ਹੁਣ ਨਾ ਦੋ।
ਕਰਦਾ
ਚੱਲ ਇੱਧਰ ਇੱਧਰ ਵੀਰ, ਸਾਡੀ ਕੇਕ ਕੱਟ ਲੈਣ ਆਇਓ ਯਾਰ,
ਆ ਗਿਆ, ਆ ਗਿਆ।
ਕਿਆ ਕਿ
ਇੱਧਰ ਸਾਰੇ ਜਾਣੇ ਕਰਨੀ ਇੱਧਰ ਆਓ। ਫੋਟੋ ਖਿੱਚੋ ਇਦਾਂ ਹੀ।
ਬਸ ਬਹੁਤ।
ਮੰਮੀ ਇੱਧਰ ਆਓ, ਮੇਰੇ ਭੱਜ ਗਿਆ ਮੈਂ।
ਨਾਲ ਹੋ ਜਾਣਾ ਕਰ ਦੋ Hargun ਦਾ।
Hargun
Hargun ਆ ਖਿੱਚ ਗਈ ਆ, ਕੋਈ ਨਹੀਂ।
ਹੋ ਗਿਆ।
ਤੂੰ ਵੀ ਖਵਾ ਦੇ।
ਆਈਆਂ ਤੇਰੀਆਂ ਨਾਲ।
ਕੁੜੀ ਦੀ ਕੋਈ
ਸਿੱਧੇ ਕੱਲ
ਆਈ।
ਚਾ
ਨਹੀਂ, ਹੁਣ ਇਹਨਾਂ ਨੇ ਆਉਣਾ ਵਾਰੀ ਨਾ।
ਘੁੰਮ ਜਾ ਘੁੰਮ ਜਾ ਘੁੰਮ ਜਾ ਘੁੰਮ ਜਾ।
Happy birthday.
ਧੰਨਵਾਦ ਭਰਾ ਬੜਾ ਜਾ।
ਇਹਨੇ ਖਾਣਾ ਤੇ ਹੈਗਾ ਨਹੀਂ।
ਚਲੋ ਵੀ ਰੇਸ਼ਮ ਰਹਿ ਗਿਆ ਹੁਣ ਹੈ।
ਇਹਨੂੰ ਰੇਸ਼ਮ ਨੂੰ
<laughs>
ਕੱਪੜੇ ਪ੍ਰੈਸ
ਤੇ ਡੈਡੀ ਜੀ ਹੁਣਾਂ ਨੇ ਗਿਫਟ ਦਿੱਤਾ, ਤੁਸੀਂ ਪ੍ਰੈਸ ਕਰਨ ਵਾਲੇ ਨੇ ਵਾਲਾ ਦਿੱਤਾ ਹੈ।
ਪ੍ਰੈਸ ਟੇਬਲ।
ਤੇ ਉਸ ਤੋਂ ਬਾਅਦ ਆ ਇਸ ਕਰਕੇ ਤੁਸੀਂ ਆਖਣਾ ਇਹਦਾ ਕੀ ਮਤਲਬ, ਇਹ ਦਿੱਤਾ ਗਿਫਟ ਵੀ ਰਾਤ ਨੂੰ ਦੁੱਧ ਜਿਹੜਾ ਵੀ ਠੰਡਾ ਪੀ ਲੈਂਦੀ ਹੈ ਤੇ ਇਹਦੇ 'ਚ ਥੋੜਾ ਗਰਮ ਮੌਕੇ ਤੇ ਪਾਇਆ ਤੇ ਇਹਨੂੰ ਦੇ ਦਿੱਤਾ ਇਸ ਕਰਕੇ।
ਆ ਗਿਫਟ ਤੇ ਆ ਗਿਫਟ ਲੈ ਲੈ।
ਦੋਨੇ ਇੱਕ ਜਣਾ ਯਾਰ।
ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਬਹੁਤ ਬਹੁਤ ਮੁਬਾਰਕਾਂ ਹੋਣ।
ਤੇ ਆਪਣਾ ਦੋਨਾਂ ਜੀਆਂ ਦਾ ਗਿਫਟ।
ਇੱਧਰੋਂ ਲਾਈਟ ਘੱਟ ਜਾਂਦੀ ਯਾਰ ਇੱਧਰ। ਹੁਣ
ਉਹ ਦੇ ਦਿੱਤਾ।
ਤੇਰਾ ਗਿਫਟ ਪਤਾ ਕੰਨਾਂ 'ਚ ਪਾ ਲਾ।
ਗਿਫਟ ਦੇਣ ਦੀ ਸਾਡੀ ਵਾਰੀ ਆਈ ਆ, ਪਰ ਸਾਡਾ ਗਿਫਟ ਗੱਡੀ 'ਚ ਪਿਆ, ਤੈਨੂੰ ਪਤਾ ਸਾਈਕਲ ਵਾ, ਤੇ ਉਹ ਅਸੀਂ ਅਜੇ ਬਾਹਰ ਧੁੰਦ ਬੜੀ ਪਈ ਆ, ਆਪੇ ਲਾ ਲੈਣਗੇ ਕਿ ਸਟੈਂਡ।
ਅਸੀਂ ਚੋਰੀ ਚੋਰੀ ਲੈਣ ਆਏ ਗੱਡੀ 'ਚ ਸਰਪ੍ਰਾਈਜ਼ ਜਿਹੜਾ Hargun ਵਾਸਤੇ ਆ ਸਪੈਸ਼ਲ। ਬਾਹਰ ਕਿੱਦਾਂ ਜਾਣਾ ਤੁਹਾਨੂੰ। Hargun ਦਾ ਕੱਢ ਲਿਆ ਸਾਈਕਲ ਤੇ ਇਹ ਅਸੀਂ ਸਰਪ੍ਰਾਈਜ਼ ਲਿਆਂਦਾ ਛੋਟਾ ਜਿਹਾ ਉਹਦੇ ਵਾਸਤੇ।
ਆਹ ਪਾਸਾ ਵੀ ਨਾਲ ਉੱਥੇ ਜਾ ਕੇ ਜੋੜ ਲੈਂਦੇ ਇਹਨੂੰ।
ਗੱਡੀ ਦੇ ਵਿੱਚ ਰੱਖਿਆ ਸੀ। ਉੱਥੇ ਕਰ ਦਿਓ, ਪਰ ਲਾ ਦੋ ਨਾ ਮਗਰ, ਠੀਕ ਲੱਗਦਾ ਥੋੜਾ।
ਠੀਕ, ਉੱਥੇ ਜਾ ਕੇ ਲੱਗੂਗਾ ਯਾਰ।
ਲੈ ਉਹਨੇ ਕਹਿਣਾ ਆਹ ਕਿਹੜੀ ਚੀਜ਼ ਲੈ ਆਈ ਬਣਾਉਣ ਦੀ।
ਹੈਂ, ਧੁੰਦ ਵੇਖੋ ਕਿੱਦਾਂ ਦਾ ਲੱਭਣ ਡਈ ਹੋਣੀ ਹੈ ਨਾ। ਹੁਣ ਸਾਈਕਲ ਰੇੜ ਕੇ ਖੜਨ ਡਈ ਤੇ ਬਾਕੀ ਇਹਦਾ ਸਮਾਨ ਸਾਰਾ ਆ ਪਿਆ। ਚਲੋ ਵੀ
ਲੈ ਲੋ।
ਇੱਥੇ ਫੜ ਇਹਨੂੰ, ਮੈਂ ਲਾਵਾਂ।
ਇੱਥੇ ਕਰ ਲਓ, ਇੱਥੇ।
ਆਓ ਕਰਨਾ, ਇੱਧਰ ਆਓ। ਆਓ ਰਸ਼ਮੀ, ਬਹੁਤ ਪਿਆਰੀ ਗੱਡੀ ਮੈਨੂੰ ਆਓ ਯਾਰ।
ਮੈਂ ਚਲੋ ਦਿੱਤਾ ਵਾ ਯਾਰ।
ਐ ਕਰੋ ਕਰ ਲਓ, ਕਰੋ ਨਾ ਕਰ ਲਈ।
ਸਵਿਚ ਲੱਗਾ ਸ਼ਾ ਇਹ।
ਜਾਂ ਇੱਧਰ ਨੂੰ ਹੋ ਜਾ।
ਅੱਛਾ ਵਧੀਆ।
ਜੀ ਕਮਾਲ ਕਰ।
ਇੱਧਰ ਆ। ਸੋਹਣਾ ਇਹਦੇ ਦਿੱਤਾ
Hargun Hargun.
ਆ ਵਾ।
ਇੱਥੇ। ਅੱਛਾ ਸਟੈਂਡ
ਇਹ ਹੈਂਡਲ ਉਹਦਾ ਆ ਹੈਂਡਲ ਜਿੱਦਾਂ।
ਹੋਈ ਹੋਈ
ਇਹ ਇਹ ਭਾਜੀ ਹੁਣਾਂ ਨੇ ਦਿੱਤਾ ਕਿ ਬਹੁਤ ਪਿਆਰਾ ਮੇਰੀ ਗੁੱਡੀਆਂ ਨੇ।
ਬਾਬੂ ਸੋਹਣਾ ਰਾਜਾ ਸੋਹਣਾ।
ਆ ਸਾਈਕਲ ਜਿਹੜਾ ਵੇਖਣ ਲੱਗ ਇੱਥੋਂ ਹੀ ਜਾਣਾ ਪੈਣਾ।
ਆ
ਹੁਣ ਵੇਖ ਨਖਰੇ ਹੈ।
ਹੋਰ ਬਹਿ ਗਈ ਹੈ ਨਾ।
ਹੈ
ਹੁਣ ਵਧੀਆ ਲੱਗਣ ਡਿਆ ਨਾ।
ਆਹੋ।
ਗਾਣੇ ਨਾ ਕੰਮ ਚੱਲਣ ਕਰਦੀ ਹੈ। ਵੇਖੀ, ਰੁਕ ਜਾ। ਚਲੋ ਚਲੋ।
ਚਲੋ ਬਸ ਬਸ, ਝੂਟਾ ਰੀਲ ਬਣਾਉਂਦੀ ਬੂਮ ਕਰ, ਚਲ ਬੂਮ ਕਰ, ਬੂਮ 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 ਬੂਮ।
ਟਾਈਮ ਕਿੰਨਾ ਹੋ ਗਿਆ, ਟਾਈਮ ਵੇਖੋ।
ਕੇਕ ਆ ਗਿਆ। ਟਾਈਮ ਤੇ ਬਹੁਤ ਹੋ ਗਿਆ, ਕੇਕ ਖਾਈ ਦੇ ਵਿੱਚ ਚੱਲੀਏ।
ਸੁੱਟੋ। ਬਸ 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 ਬਸ, ਹੋ ਗਿਆ ਹੋ ਗਿਆ ਸੈੱਟ, ਹੁਣ ਬਰਾਬਰ ਹੈ। ਇਧਰੋਂ ਪੰਜ ਲਿਖਿਆ।
ਆ ਲਾ ਵੇ।
ਵਨ ਤੇ ਵਨ ਤੇ ਨਹੀਂ ਠੀਕ ਯਾਰ।
ਨਹੀਂ, ਵਨ ਤੇ ਨਹੀਂ। ਖੜੇ ਖੜੇ ਮੰਮੀ ਵੇਖੋ ਹੁਣ। ਪਰਾਂ ਹੈ, ਪਰਾਂ ਹੈ।
ਆ ਲਾ। ਆ ਵੀ ਲਾ, ਕਰ ਲਾ।
ਮੰਮੀ ਫਿਰ ਪਰਾਂ ਨਹੀਂ ਜਾਣਾ।
ਆਹ ਫਿਰ ਵਧੀਆ ਲੱਗਦੇ ਉਦਾਂ ਪੁੰਜੇ ਡਿੱਗੀ ਜਾਂਦੇ ਵੈਸੇ। ਆ ਵੀ ਲਾ ਵੀ ਆਕੜ ਗਏ ਉੱਤੇ।
ਕਿਹੜਾ ਇਹ ਬਣ ਗਿਆ ਵੀ ਇਹ ਆਪਣਾ ਇਹ ਲਵਲੀ ਵੇਖੀ ਜੇ ਕੋਈ ਕੱਚਾ ਹੋਇਆ ਮੈਨੂੰ ਦੱਸਦੀ ਨਾਲ ਹੀ।
ਆ ਵੀ ਲਾ।
ਹਾਂਜੀ ਹਾਂਜੀ।
ਆ ਵੀ ਲਾ, ਇੱਧਰ ਵਾਲ ਵੀ।
ਖੜਾ।
ਥੋੜਾ ਜਿਹਾ ਲੱਗਣ ਡਿਆ ਬਣਨ ਵਾਲਾ ਹੀ ਥੋੜਾ।
ਆ ਇਧਰ ਉਧਰ ਜਿਵੇਂ ਮਰਜ਼ੀ ਲਾ ਲਓ ਭਾਵੇਂ।
ਬਣ ਗਈ ਗੱਲ।
ਕੱਚੀ ਤੇ ਨਹੀਂ। ਬਣ ਗਈ।
ਬਣ ਗਿਆ।
ਬਹੁਤ ਵਧੀਆ। ਇਦਾਂ
ਹੁਣ ਆ ਵੇਲਾ ਸੁੱਕ ਗਿਆ ਹੀ, ਗਰਮ ਕੀਤਾ ਪੂਰਾ ਉਹਦੇ ਨਾਲ ਪਾਣੀ ਨਾਲ ਮੈਂ ਪਿਆ।
ਇਦਾਂ ਇਦਾਂ ਸਗੋਂ ਠੀਕ ਨੇ, ਹੇਠਾਂ ਜਿਹੜੇ ਕਰ ਲਏ ਹੁੰਦੇ ਜੇ ਵੇਲ ਕੇ ਫੁਲਕੇ ਜਿਹੜੇ।
ਹਾਂਜੀ।
ਇਹ ਠੀਕ ਆ ਸਗੋਂ
ਹਾਂਜੀ।
ਮੈਂ ਤੇ ਉਦਣ ਵੀ ਕਿਹਾ, ਮੈਂ ਕਿਹਾ ਥੱਲਿਓਂ ਕਰ ਲਿਆ ਤੇ।
ਵੇਲ ਕੇ ਨਾ।
ਥੱਲਿਓਂ ਵੇਲ ਕੇ ਲੈਂਦੀਆਂ ਅੱਜ।
ਨਹੀਂ, ਵਧੀਆ ਕੀਤਾ।
ਆਹੋ, ਤਾਂ ਹੀ ਨਾਲੇ ਯਾਰ ਬਹੁਤੇ ਫੁਲਕੇ ਇਦਾਂ ਬਣ ਜਾਂਦੇ ਆ। ਚੱਲ ਉਹ ਫੁਲਕਾ ਕੱਢਣਾ ਜਿਹੜਾ ਬਣਿਆ ਕਿ ਨਹੀਂ ਅਜੇ?
ਉਦਾਂ ਜ਼ਿਆਦਾ ਟਾਈਮ ਲੱਗਦਾ ਇਹਨੂੰ।
ਨਹੀਂ ਅੱਛਾ।
ਆਹੋ, ਉਹ ਸਾਈਡ ਤੋਂ ਥੋੜਾ ਉੱਪਰੋਂ ਕੱਚਾ, ਬਾਕੀ ਬਣ ਗਿਆ।
ਉਹ ਯਾਰ ਬਹੁਤਾ ਜੁੜਿਆ ਹੀ ਉਹਦੇ ਕੰਮ ਲੱਗਾ ਨੂੰ ਪਹਿਲਾਂ ਫੜਨਾ ਬੰਦਾ।
ਬਸ ਫੁਲਕੇ ਲੱਥ ਗਏ, ਹੁਣ ਅੱਗ ਸੇਕ ਲਓ ਤੇ ਚੱਲੀਏ ਥੱਲੇ।
ਬੜੀ ਮੌਜ ਰਹੀ ਉਦਾਂ ਦਾ ਵੀ ਹਨਾ। ਵੇਖ ਲਾ ਮੈਂ ਬਾਲਿਆਂ ਉਹਦੇ ਬਾਲੇ ਜਿਹੜੇ ਬਾਲੇ ਆ ਉਹਨਾਂ ਨਾਲ ਹੀ ਮੌਜ ਰਹੀ ਆ। ਕਰਦੀ ਬੰਦ ਭਾਈ ਹੈ।
ਮੈਂ ਕਹਿੰਦੀ ਕੋਈ ਆ ਜਾਈਏ ਥੱਲੇ।
ਬਰਥਡੇ ਸੈਲੀਬ੍ਰੇਟ ਕਰਨ ਦੇ ਤੇ ਹਨੇਰਾ ਹੋ ਗਿਆ ਆਪਾਂ ਨੂੰ, ਤੇ ਟਾਈਮ ਵੱਜ ਚੁੱਕੇ ਆ 11, 10:45 ਹੋ ਗਏ ਨੇ। ਦੁੱਧ ਲੈਣ ਆਏ ਸੀ ਤੇ ਸਾਰੀ ਮਾਰਕੀਟ ਬੰਦ ਹੋ ਚੁੱਕੀ ਆ। ਆਹ ਇੱਕ ਦੁਕਾਨ ਖੁੱਲੀ ਮਿਲੀ ਆ ਆਪਾਂ ਨੂੰ, ਸਰਕਾਰੀ ਕੰਨਿਆ ਸੈਕੰਡਰੀ ਸਕੂਲ ਦੇ ਸਾਹਮਣੇ ਆ ਦੁਕਾਨ। ਤੇ ਦੁੱਧ ਲੈ ਕੇ ਤੇ ਫਿਰ ਚੱਲੀਏ। ਅਸੀਂ ਪਹਿਲਾਂ ਚੱਲ ਜਾਣਾ ਸੀ ਘਰ, ਤੇ ਫਿਰ ਧੁੰਦ ਬਹੁਤ ਪਈ ਆ ਕਾਫੀ, ਤੇ ਫਿਰ ਰਾਤ ਆਪਾਂ ਰੁਕ ਗਏ। ਹੁਣ ਸਵੇਰੇ ਜਾਵਾਂਗੇ ਘਰ ਆਪਣੇ।
ਕਿੰਨਾ ਸੋਹਣਾ ਭਾਲੂ ਚਾ
ਡਰਮ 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 ਡਰਮ।
ਚਾ ਸੋਹਣੇ ਚਾ ਸੋਹਣਿਆ।
ਇੱਕ ਮਿੰਟ ਵੇਖੀ, ਬਰ ਬਰ ਕਰਦੀ ਰਹੀ। ਡਰਮ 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 ਡਰਮ। ਟੋਪੀ ਦੇ, ਟੋਪੀ ਦੇ।
ਮੈਂ ਥੋੜਾ ਦੂਜਾ ਕਰ ਲਾ, ਪੰਜ ਤੇ ਕਰ।
ਡਰਮ ਬਮ ਬਮ ਬਮ।
ਆਵੇ ਉਂਗਲਾਂ ਬਹੁਤ ਕਰਦੀ
ਇਹ ਕਰੋ ਡਰਮ ਬਮ ਬਮ ਬਮ।
ਉਂਗਲਾਂ ਮਹਾ ਨੌ ਬੜੇ ਠਰਨ ਡਿਆ ਨੌ ਜਿਹੜੇ
ਆਹੋ ਹਾਏ।
ਭਾਜੀ ਮੈਂ ਨਹੀਂ ਕਦੀ ਮੇਰੇ ਪੈਰਾਂ ਨੂੰ ਉਹਨੇ ਸੀਤ ਨਹੀਂ ਚੜੀ, ਕੱਲ ਬੜੀ ਚੜੀ ਯਾਰ
Hargun
ਕਰਕੇ ਸੀ ਪੈਣੇ ਬੜੀ ਡਈ
ਹਨਾ।
ਬਾਕੀ ਹੱਥਾਂ ਨੂੰ ਨਹੀਂ, ਸਿਰਫ
ਬੰਦ ਕਰ।
ਬੁਮ ਬੁਮ ਬੁਮ।
ਇੰਨੀ ਇੰਨੀ ਉਂਗਲਾਂ ਨੂੰ ਤੇ ਨੋਹਾਂ ਨੂੰ।
ਧਿਆਨ ਨਾਲ ਥੋੜੀ ਕੇ ਕਰਦੀ ਬੁਮ ਬੁਮ, ਵੇਖੀ ਬੁਮ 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 ਬੁਮ। ਕਿਉਂ ਕਿਉਂ ਕਰਦੀ ਮੈਂ ਬੁਮ ਟਾ ਟਾ
Hargun ਕਰ ਦੋ।
ਬੁਮ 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 ਬੁਮ।
ਗੱਡੀ ਰੁਕ ਗਈ ਨਾ ਤਾਂ ਨਹੀਂ ਬੂਮ ਬੂਮ ਕਰਨ ਡਈ।
ਡਿੱਗ ਨਾ ਪਵੇ।
ਟੋਪੀ ਲੱਤ।
ਆਹੋ ਯਾਰ, ਇਹ
ਲੈ ਵੀ ਮੇਰੇ ਸਾਈਕਲ ਦਾ ਨੁਕਸ ਕੱਢਦਾ ਆਉਂਦੇ ਆ ਬਸ ਇਹਨਾਂ ਨੇ।
ਕੀ ਚੱਕਰ ਕੀ ਹੈ ਵੀ?
ਵੱਡਾ ਛੋਟਾ ਵਾ।
ਉਹ ਨਹੀਂ ਭਾਜੀ, ਇਹਦੀ ਲੰਬਾਈ ਜ਼ਿਆਦਾ, ਇਹਦੀ ਘੱਟ ਆ।
ਆਹ
ਆਹੋ, ਵੱਡਾ ਛੋਟਾ ਵਾ।
ਵੱਡਾ ਛੋਟਾ ਤਾਂ ਕਰਦਾ।
ਵੱਡਾ ਛੋਟਾ ਵਾ ਯਾਰ ਭਾ ਇਹ।
ਪੀਣੀ ਚਾਹ?
ਨਹੀਂ ਨਹੀਂ, ਇਹ ਪੁਸ਼ ਹੋਣਾ ਵਾ ਯਾਰ, ਕਾਕੇ ਮਨ ਪੁਸ਼ ਹੋਣਾ ਵਾ।
ਉਹ ਨਹੀਂ, ਪੁੱਛ ਨਹੀਂ ਹੋਣਾ ਯਾਰ, ਪੁੱਛ ਕਾਹਨੂੰ ਹੋਣਾ? ਨਹੀਂ ਨਹੀਂ, ਪੁੱਛ ਨਹੀਂ ਹੋਣਾ।
ਇਹ ਕੰਜਰ ਦਿਆਂ ਲੱਗਦਾ ਗਲਤ ਦੇਤਾ ਟੋਕਰੀ ਜਿਹੀ ਵਟਾ ਲਈ ਇਹਨੇ ਤੇ।
ਤੁਸੀਂ
Hargun ਲੈ ਵੀ ਅੱਧੀ ਰਾਤ ਨੂੰ ਉੱਠੇ।
ਹਰਗੁਣ, ਉਹਨੂੰ ਨੀਂਦ ਆਉਂਦੀ ਓ।
ਵੇਖਿਆ ਹੋ ਗਿਆ ਨਾ?
ਅੱਖਾਂ ਬੰਦ ਕਰਨ ਦੀ, ਸੌਂ ਜਾਓ।
ਭਾਜੀ ਵੇਖਿਓ, ਠੀਕ ਹੋ ਗਿਆ।
ਸੌ ਜਾਓ, 11 ਵੱਜ ਗਏ ਆ। ਲੈ ਐਵੇਂ ਨੁਕਸ ਬਲੀਆਂ ਕੱਢੀ ਜਾਂਦੇ ਸਾਡੇ ਸਮਾਨ 'ਚ, ਬਹੁਤ ਵਧੀਆ।
ਸਹੀ ਗੱਲ ਹੈ। ਨਹੀਂ ਨਹੀਂ ਨਹੀਂ, ਸਹੀ ਹੈ।
ਮੈਂ ਉਦੋਂ ਵੇਖਿਆ ਸੀ ਜਦੋਂ ਤੁਸੀਂ ਲਾਉਂਦੇ ਪਏ ਸੀ ਨਾ, ਉਦੋਂ ਦੇਖ ਲਿਆ ਸੀ।
ਹਾਂ, ਉਦੋਂ ਟੇਢਾ ਥੋੜਾ ਜਿਹਾ। ਹੂੰ ਹੂੰ।
ਨਹੀਂ, ਠੀਕ ਹੋ ਗਿਆ ਹੁਣ ਤੇ ਕਿ ਨਹੀਂ?
ਇਹਦੀ ਲੋੜ ਹੀ ਉਦੋਂ ਪੈਣੀ ਜਦੋਂ ਧੁੱਪ ਧੁੱਪ ਧੱਪ ਦੀ ਲੋੜ।
ਆਹ ਗਰਮੀ ਗਰਮੀ ਚ ਹੁੰਦੀ ਜੇ। ਆਹ ਜਿਹੜਾ ਨਾਲ ਹੀ ਇਹਨੇ ਧੂ ਕੇ ਠਾਣੀ।
ਹੂੰ।